ਆ ਪਾਣੀ ਪੀਤਾ ਉਹਨੇ ਬੰਦੇ ਨੇ, ਟਾਰਚ ਦਿੱਤੀ ਬੰਦੇ ਨੇ, ਬੋਲਦਾ ਇਹਦੇ ਪਿੱਛੇ ਵਾਲਾ ਨਹੀਂ।
ਸੀ।
ਕਿੰਨੇ ਬੰਦੇ ਥੱਲੇ ਦੱਬੇ ਪਏ ਹੋਣੇ ਇਸ ਟਾਈਮ?
ਪੰਜ ਪੰਜ।
ਪੰਜ। ਗਲਤੀ ਹੋ ਗਈ, ਉੱਥੇ ਚਲੇ ਗਏ।
ਆਹ ਵੀ ਠੀਕ ਤਾਂ ਘਰ ਤਾਂ ਨਹੀਂ ਹੁੰਦਾ।
ਸਾਰੀ ਖਬਰਾਂ ਕੁਝ ਦੇਣਾ ਇਹਨੂੰ ਫੋਨ। ਗਿੱਲ ਜੀ, ਕੀ ਵਾਰਦਾਤ ਹੋਈ ਹੈ?
ਮੇਰਾ ਨਾਮ ਹਰੀ ਰਾਮ ਹੈ ਜੀ, ਮੈਂ ਠੇਕੇਦਾਰ ਦਾ ਨਾਨਾ।
ਕੀ ਗੱਲ ਹੋਈ?
ਗੱਲ ਕੀ, ਚਣਾਈ, ਉਹ ਮੁੰਡੇ ਚਣਾਈ ਕਰਦੇ ਪਏ ਸੀ, ਮੈਂ ਇੱਥੇ ਤੋਂ ਬਾਹਰ ਤੋਂ ਇੱਟਾਂ ਅੰਦਰ ਲੈ ਜਾਂਦਾ ਸੀ ਤੇ ਮੈਂ ਪਾਣੀ ਪੀਣ ਨੂੰ ਚਲਾ ਗਿਆ। ਬਸ ਸ- ਉਹਨਾਂ ਦੇ ਸੱਟ ਲੱਗਣੀ ਸੀ ਜਾਂ ਦਬਣੀ ਸੀ, ਉਹ ਇੱਕਦਮ ਬਿਲਡਿੰਗ ਨੀਚੇ ਆ ਗਈ। ਚਣਾਈ ਅੱਧੀ ਅੱਧੀ ਤੇ ਦੀਵਾਰਾਂ ਪੂਰੀ ਠੋਸ ਕਰੀ ਹੋਈ ਸੀ ਵੀ ਠੋਸ ਕਰਕੇ ਨਾ ਛੱਡੀ ਹੋਈ ਸੀ, ਇੱਕ ਦੋ ਦੀਵਾਰ ਰਹਿੰਦੀ ਸੀ ਇੱਕਦਮ।
ਅੱਛਾ ਜੀ। ਕਿੰਨ ਕਿੰਨੇ ਬੰਦੇ ਸੀਗੇ? ਕਿੰਨੇ ਦਿਨ ਹੋ ਗਏ ਇੱਥੇ ਲੱਗੇ ਪਏ ਨੂੰ?
ਪਹਿਲੀ ਤਰੀਕ ਨੂੰ ਲੱਗੇ ਸੀ, ਪੰਜ ਬੰਦੇ ਆ।
ਕਿੰਨੇ ਦਾ ਮਕਾਨ ਹੈ? ਮਕਾਨ
ਮਕਾਨ ਇਹਨਾਂ ਸਰਦਾਰਾਂ ਦਾ, ਇਸ ਦਾ ਨਾਮ ਦਾ ਮੈਨੂੰ ਪਤਾ ਨਹੀਂ।
ਨਾਮ ਪਤਾ ਜੀ? ਅੱਛਾ, ਕਿੰਨੇ ਬੰਦੇ ਹੈ ਜੀ ਹਾਂ ਟੋਟਲ?
ਐਸ ਡੀ ਓ ਹੈ ਇਹ, ਪੀ ਡਬਲਯੂ ਡੀ ਵਾਲਾ ਵਿੱਚ ਐਸ ਡੀ ਓ ਸੀ, ਉਹਦੀ ਕੋਠੀ ਚੱਕੀ ਜ- ਜਾਂਦੀ ਸੀ।
ਕਿੰਨੇ ਬੰਦੇ ਥੱਲੇ ਦੱਬੇ ਪਏ ਹੋਣੇ ਇਸ ਟਾਈਮ?
ਪੰਜ ਪੰਜ।
ਪੰਜ।
ਬਾਹਰ ਧਮਕ ਪੈ ਰਹੀ ਹੈ, ਕਦੀ ਕੰਧ ਆਣਾ ਇੱਧਰ ਵਜਣ ਵਾਲਾ ਜਾਵੇ। ਮੈਂ ਤਾਂ ਕਹਿ ਰਿਹਾ ਮਾਲ ਬਹੁਤ ਹੈ ਇੱਧਰ, ਇਹਦਾ ਵਜਣਾ ਇੱਧਰ ਗਿਰਨਾ ਸਾਰਾ ਆ ਕੇ।
ਦੀ ਵੇਟ ਰਸ ਕੰਧ ਕਹਿੰਦਾ ਬੇਟ ਨਾਲ ਧੱਕੀ ਵੀ ਦਵਾਈ ਵੀ ਦਵਾ।
ਧੱਕੀ ਵੀ ਦੀਵਾਰ ਇਹ ਪਹਿਲਾਂ ਹੀ ਸਾਰਾ ਕੰਧ ਦੇ ਉੱਪਰ ਹੀ ਮਾਲ ਹੈ ਇਹ। ਹਾਂ, ਇਹ ਸਾਰਾ ਵਜਣਾ ਇੱਧਰ ਆਇਆ ਕੰਧ ਦੇ ਉੱਪਰ। ਹਾਂ।
ਉਹ ਹੈਗੀਆਂ ਬੱਲੀਆਂ ਦੋ ਉਹਦੇ ਥੱਲੇ ਲੱਗ ਗਈਆਂ।
ਜਿਹੜੇ ਬਾਕੀ ਆ ਗਏ ਉਹ ਵਿਹਲੇ ਹੈ ਨਹੀਂ, ਕੰਮ ਕਰ ਲਓ ਤੁਸੀਂ ਬਾਹਰ ਆ ਜਾਓ।
ਨਹੀਂ, ਐਦਾਂ ਨਹੀਂ ਪਲੀਜ਼, ਐਦਾਂ ਨਹੀਂ, ਐਦਾਂ ਨਹੀਂ, ਸਭ ਲੋਕ ਫੇਰ ਹੋ ਜਾਣਾ। ਐ ਨਾ ਕਰੋ, ਆਰਾਮ ਨਾਲ।
ਜਿਹੜੇ ਐਕਸਪਰਟਸ ਨੇ, ਜੇ ਤਾਂ ਉਹ ਕਹਿੰਦੇ ਨੇ ਆਪਾਂ ਤਾਂ ਜੇ ਉਹ ਫਾਇਰ ਵਾਲੇ ਲੱਗੇ ਹੋਏ ਆ।